ਉਹ ਜਿੰਨੀਆਂ ਮਰਜ਼ੀ ਭਾਵਾਂ ਸੀਟ ਪੰਜ ਸੌ ਹੋਵੇ ਤਾਂ ਉਹ ਸੱਤ ਸੌ ਕਹਿ ਦੇਣ ਅਸੀਂ ਲੈਣੀ ਆ, ਉਹ ਜੋ ਮਰਜ਼ੀ ਕਹਿ ਦੇਣ।
ਹੂੰ ਜੀ।
ਸੱਤਰ ਹਜ਼ਾਰ ਕਰੋੜ ਤਾਂ ਉਹਨਾਂ ਕੋਲ ਪਹਿਲਾਂ ਪਿਆ, ਰਾਈਟ?
ਜੀ। ਬਿਲਕੁਲ।
ਔਰ ਜਿਹੜਾ ਹੁਣ ਹੋਰ ਮਿਲਣਾ ਉਹ ਵੱਖਰਾ ਪਿਆ।
ਬਿਲਕੁਲ।
ਸਮਝੀ ਗੱਲ ਸੀ ਦੇਖੋ, ਇਹ ਜੋ ਕੁਛ ਵੀ ਹੈਗਾ, ਗੱਲ ਇਹ ਆ ਵੀ ਜਿਹੜੇ ਪੰਜ ਸੌ ਜਾਂ ਚਾਰ ਸੌ ਜਾਂ ਤਿੰਨ ਸੌ, ਸਾਢੇ ਤਿੰਨ ਸੌ ਦੀ ਗੱਲ ਕਰਨ ਵਾਲੇ ਆ ਨਾ,
ਜੀ। ਜੀ,
ਜੇ ਉਹਨਾਂ 'ਚ ਮਰਦਪਣਾ ਹੋਵੇ ਨਾ।
ਹੂੰ
ਹੁਣ ਅਫਸੋਸ ਦੀ ਗੱਲ ਆ, ਸੀ ਜੇ ਆਈ ਚੰਦਰਚੂੜ ਹਾਲੇ ਤੱਕ ਈ ਵੀ ਐਮ ਤੇ ਕੋਈ ਫੈਸਲਾ ਨਹੀਂ ਕਰ ਸਕੇ।
ਜੀ।
ਜਦੋਂ ਲੋਕਾਂ ਨੇ ਇੰਨਾ ਜਿਹੜੇ ਲਾਇਰ ਜਿਹੜੇ ਤੋਂ ਮਰੇ ਜਾਂਦੇ ਲਾਇਰ ਹਜ਼ਾਰਾਂ ਦੀ ਗਿਣਤੀ ਉਹਨੇ ਉੱਥੇ ਪ੍ਰੋਟੈਸਟ ਕੀਤੇ ਹੁਣ ਇੱਥੇ ਕੀ ਕਹੀਏ ਵੀ ਜਦੋਂ ਜਦੋਂ ਚੰਦਰਚੂੜ ਦੇ ਬਾਰੇ ਕੋਈ ਕਹਿੰਦਾ ਵੀ ਉਹ ਵੀ ਜੀ ਐਂ ਹੋ ਗਿਆ ਜਿਵੇਂ, ਤਾਂ ਸਾਨੂੰ ਫਿਰ ਵੀ ਦੁੱਖ ਜਿਹਾ ਲੱਗਦਾ ਵੀ ਯਾਰ ਉਹ ਬੰਦਾ ਤਾਂ ਖਰਾ ਲੱਗਦਾ ਪਰ ਜਦੋਂ ਈ ਵੀ ਐਮ ਦਾ ਮਸਲਾ ਆਉਂਦਾ ਵੀ ਇਹ ਕਿਉਂ ਲਟਕਾਇਆ ਬਈ, ਈ ਵੀ ਐਮ ਜਦ ਤੇਰੇ ਮੂਹਰੇ ਸਬੂਤ ਪਏ ਆ ਔਰ ਤੁਹਾਨੂੰ ਵਕੀਲ ਇਹ ਕਹਿੰਦੇ ਆ ਵੀ ਪੁਲਿਸ ਨੂੰ ਆਰਡਰ ਕਰੇ ਵੀ ਅਸੀਂ ਤੇਰੇ ਮੂਹਰੇ ਡੈਮੋਨਸਟ੍ਰੇਸ਼ਨ ਕਰਕੇ ਦਿਖਾ ਦਿੰਦੇ ਆ ਔਰ ਦਿਖਾਏ ਵੀ ਆ ਨੇ ਕਈ।
ਜੀ। ਜੀ। ਹੂੰ ਜੀ, ਜੀ, ਹੂੰ
ਔਰ ਈ ਵੀ ਐਮ ਜਿਹੜੀ ਜੇ ਜੇ ਜਿਹੜੀ ਮੌਜੂਦਾ ਚਾਰ ਸੌ ਪੰਜ ਸੌ ਵਾਲੀ ਗੱਲ ਹੈ, ਜਿਹਨੇ ਇੰਨੇ ਚੰਗੇ ਕੰਮ ਕੀਤੇ ਹੋਏ ਆ, ਇਹਨਾਂ ਨੂੰ ਡਰ ਕਾਹਦਾ ਬਈ?
ਬਿਲਕੁਲ। ਸਮਝ ਗਏ।
ਜੇ ਇੰਨੇ ਚੰਗੇ ਕੰਮ ਕੀਤੇ ਹੋਏ, ਜੇ ਮਾਂ ਦਾ ਦੁੱਧ ਚੁੰਘਿਆ ਇਹਨਾਂ ਨੇ ਨਾ, ਜੇ ਇਹਨਾਂ ਨੇ ਆਪਣੀ ਮਾਂ ਦਾ ਦੁੱਧ ਚੁੰਘਿਆ, ਅੱਵਲ ਤਾਂ ਚੁੰਘਿਆ ਹੀ ਨਹੀਂ ਹੈਗਾ। ਜੇ ਇਹਨੇ ਚੁੰਘਿਆ ਹੈ ਨਾ, ਤਾਂ ਫਿਰ ਉਹ ਇਦਾਂ ਕਰਨ ਵੀ ਈ ਵੀ ਐਮ ਨੂੰ ਛੱਡ ਦੇਣ ਪਈ, ਪਰਵਾਹ ਨਹੀਂ, ਆਓ ਬਈ। ਫਿਰ ਦੇਖੋ ਵੀ ਕਿਹਨੂੰ ਲੋਕ ਚੁਣਦੇ ਹੈਗੇ ਆ। ਪੰਜਾਹ ਸੀਟਾਂ ਤੋਂ ਵੱਧ ਨਹੀਂ ਆ ਸਕਦੀ ਇਹਨਾਂ ਨੂੰ।
ਹੂੰ
ਈ ਵੀ ਐਮ ਹੋਵੇ ਤਾਂ ਪੰਜਾਬ ਹੀ ਮਸੀਂ ਆਉਣਗੀਆਂ।
ਜੀ।
ਲੋਕਾਂ ਲੋਕੀ ਤਾਂ ਅੱਕੇ ਪਏ ਆ, ਲੇਕਿਨ ਇਹਨਾਂ ਨੂੰ ਫੇਰ ਦੇਖੋ ਹੋਰ ਨਵਾਂ ਕੰਮ, ਸੱਤਾਂ ਚਰਨਾਂ 'ਚ ਵੋਟਾਂ ਪੈਣੀਆਂ ਤਿੰਨ ਲਗਭਗ ਨਹੀਂ ਢਾਈ ਤਿੰਨ ਮਹੀਨੇ 'ਚ।
ਹੂੰ ਜੀ।
ਜਿਹੜੀਆਂ ਅਪ੍ਰੈਲ ਦੇ ਵਿੱਚ ਵੋਟਾਂ ਪੈ ਜਾਣਗੀਆਂ, ਉਹ ਦੋ ਢਾਈ ਮਹੀਨੇ ਪਈਆਂ ਰਹਿਣਗੀਆਂ, ਉਹ ਫਿਰ ਕਾਹਦੇ ਲਈ ਰੱਖਣੀਆਂ?
ਜੀ, ਜੀ,
ਉਹ ਇਸੇ ਕੰਮ ਲਈ ਰੱਖਣੀਆਂ।
ਹੂੰ
ਜਿਹੜੀ ਉੱਨੀ ਲੱਖ ਮਸ਼ੀਨ, ਜਿਹੜੀ ਚਾਲੀ ਲੱਖ ਮਸ਼ੀਨਾਂ ਤੋਂ ਉੱਨੀ ਲੱਖ ਗਾਇਬ ਕੀਤੀ ਹੋਈ ਆ
ਜੀ,
ਉਹ ਫਿਰ ਇਸੇ ਕੰਮ ਲਈ ਵਰਤਦੇ ਆ। ਈ ਵੀ ਐਮ ਜਿੱਤੇ ਵੋਟ ਪੈਂਦੀ ਆ,
ਜੀ,
ਉਹ ਜਦ ਚੱਕ ਕੇ ਰੱਖ ਲੈਂਦੇ ਆ, ਫਿਰ ਜਿਹੜੇ ਤਿੰਨ ਮਹੀਨੇ ਫਿਰ ਉਹ ਜਿਹੜੀ ਦੂਜੀ ਮਸ਼ੀਨ ਆ, ਰਿਜ਼ਲਟ ਉਹ ਤੋਂ ਆਉਣਾ।
ਹੂੰ ਬਿਲਕੁਲ।
ਸਮਝੀ ਗੱਲ ਤੁਸੀਂ?
ਜੀ।
ਸੋ ਇਸ ਲਈ ਉੱਥੇ ਦਾ ਜਿਹੜਾ ਰਿਜ਼ਲਟ, ਉਹ ਜਿੰਨੀਆਂ ਮਰਜ਼ੀ ਸੀਟਾਂ ਕਹਿ ਦੇਣ, ਪਰ ਗੱਲ ਇਹ ਆ ਜੇ ਮਰਦ ਦੇ ਬੱਚੇ ਹੈਗੇ ਆ, ਈ ਵੀ ਐਮ ਖਤਮ ਕਰਕੇ ਬੈਲਟ ਨਾ ਕਰੋ ਵੋਟ ਫਿਰ ਕਹਿਣ ਚਾਰ ਸੌ ਜਾਂ ਪੰਜ ਸੌ, ਫਿਰ ਪਤਾ ਲੱਗੇ ਵੀ ਹਾਂ ਬਈ ਵਾਕਿਆ ਵੀ ਇਹਨੇ ਕੰਮ ਕੀਤਾ ਆ।
ਜੀ, ਹੂੰ
ਹੁਣ ਜਿਹੜਾ ਕੰਮ ਨਹੀਂ ਕੀਤਾ ਆ ਵੀ ਹਾਂ ਬੜੇ ਚੰਗੇ ਕੰਮ ਕੀਤੇ, ਜਿੰਨੇ ਆਪੋਜੀਸ਼ਨ ਫੜ ਕੇ ਅੰਦਰ ਦੇਈ ਜਾਂਦੇ ਆ, ਇਹੀ ਕੰਮ ਹੈ ਨਾ।
ਜੀ, ਜੀ,
ਅੱਛਾ, ਜਿਹੜੇ ਟਪੂਸੀ ਮਾਰੇ ਆ ਹੁਣ ਇਹ 'ਤੇ ਵੀ ਮੈਂ ਕਹਿੰਦਾ ਜੇ ਕੋਈ ਗਾਹਾਂ ਕੋਈ ਚੱਜ ਦੀ ਸਰਕਾਰ ਆ ਜਾਵੇ, ਕਾਨੂੰਨ ਬਣਨਾ ਚਾਹੀਦਾ ਤੇ ਜਿਹੜੀ ਪਾਰਟੀਆਂ ਦੇ ਵਿੱਚੋਂ ਚਪੂਸੀ ਮਾਰਦੇ ਆ ਨਾ, ਇਹਨਾਂ ਦੇ ਵਿੱਚ ਜਾ ਇਹਨਾਂ ਤੇ ਐਕਸ਼ਨ ਜਾਂ ਕੋਈ ਨਾ ਕੋਈ ਤੇ ਕੰਡੀਸ਼ਨਾਂ ਕੰਡੀਸ਼ਨਾਂ ਹੋਣੀਆਂ ਚਾਹੀਦੀਆਂ, ਰਾਈਟ।
ਜੀ, ਹਾਂਜੀ, ਜੀ, ਇਲੈਕਸ਼ਨ ਕਮਿਸ਼ਨ ਨੂੰ ਜ਼ਰੂਰ ਵੇਖਣਾ ਚਾਹੀਦਾ। ਹੂੰ